ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਹੈਗਾ ਜੀ ਟਾਈਮ ਚਾਰ ਵੀਹ ਹੋਏ ਨੇ ਤੇ ਆਪਾਂ ਚਾਰ ਦਸ ਕੁ ਤੇ ਉੱਠ ਖੜ੍ਹਦੇ ਹਾਂ। ਬਸ ਚਾਹ ਪਾਣੀ ਪੀ ਲਿਆ ਤੇ ਹੁਣ ਬੰਨ੍ਹਦੇ ਹਾਂ ਪਸ਼ੂ। ਤੇ ਕਈ ਦਿਨ ਹੋ ਗਏ ਆਪਾਂ ਹਨਾ ਤੁਹਾਡੇ ਨਾਲ ਬਸ ਵਿਆਹ ਵਾਲੇ vlog ਸਾਂਝੇ ਕਰੇ ਸੀ, ਘਰ ਦੇ ਕੰਮਾਂ ਦਾ ਕੋਈ vlog ਸ਼ੇਅਰ ਨਹੀਂ ਕਰਿਆ ਸੀ। ਬੇਸ਼ੱਕ ਉਹ ਕੰਮ ਆਪਾਂ ਆਪ ਹੀ ਕਰਕੇ ਪਹਿਲਾਂ ਜਾਂਦੇ ਸੀ, ਪਰ ਕੰਮ ਵਾਲਾ ਕੋਈ vlog ਸ਼ੇਅਰ ਨਹੀਂ ਕਰਿਆ ਸੀ, ਤਾਂ ਕਰਕੇ ਆਪਾਂ ਅੱਜ ਸਵੇਰੇ ਵਾਲਾ vlog ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹੁਣ ਦਿਖਾਉਂਦੇ ਹਾਂ ਦੂਸਰੇ ਪਾਸੇ ਕੈਮਰਾ ਕਰਕੇ। ਦੇਖੋ ਜੀ, ਕੱਖ ਪੱਠਾ ਆਪਾਂ ਵੀ ਆਹ ਸ਼ਾਮ ਨੂੰ ਪਾ ਕੇ ਧਰ ਦਿੰਨੇ ਆ, ਸਫਾਈ ਵੀ ਕਰ ਦਿੰਨੇ ਆ, ਕਿਉਂਕਿ ਜੀ ਬੇਸ਼ੱਕ ਹੁਣ ਮੈਨੂੰ ਦੁਬਾਰੇ ਹਨਾ ਜਿੰਨੇ ਨੂੰ ਨਵਾਉਣ ਵੇਲੇ ਤਾਂ ਥਾਂ ਧੋਣਾ ਪਊ, ਪਰ ਮੈਨੂੰ ਥੋੜ੍ਹਾ ਜਿਹਾ ਅਲਕਤ ਆਉਂਦੀ ਰਾਤ ਨੂੰ ਜਦੋਂ ਗਿੱਲਾ ਕਰ ਦਿੰਦੀਆਂ ਕਰਕੇ ਆਪਾਂ ਸਾਰੇ ਰਾਤ ਨੂੰ ਮੈਟ ਮੂਟ ਧੋ ਕੇ ਧਰ ਦਿੰਨੇ ਆ। ਦੇਖੋ, ਆਪਦੇ ਭਰਾਵਾਂ ਇੱਧਰ ਵੀ ਸਾਫ ਸਫਾਈ ਕਮਰਿਆਂ ਦੀ ਨਾ ਹੋਵੇ, ਪਰ ਮੈਨੂੰ ਪਸ਼ੂਆਂ 'ਚ ਸਫਾਈ ਬਹੁਤ ਪਸੰਦ ਆ। ਤੇ ਆਪਾਂ ਹੁਣ ਇਹਨਾਂ ਚਿਰ ਲਾ ਲਈਏ ਦਾਣਾ। ਸੋ ਵੀ ਖੜੀਆਂ ਹੋ ਗਈਆਂ ਮੇਲਣਾ। ਚਲੋ ਜੀ, ਦਾਣਾ ਰਲਾਈਏ।
ਚਲੋ ਜੀ, ਆਪਾਂ ਹੁਣ ਰਲਾਉਣੇ ਆ ਦਾਣਾ ਇਹਨਾਂ 'ਚ, ਅਤੇ ਕੱਖ ਤਾਂ ਆਪਾਂ ਵੀ ਰਲਾ ਕੇ ਰੱਖਦੇ ਹੁੰਦੇ ਸ਼ਾਮ ਨੂੰ, ਥੋੜ੍ਹੀ ਥੋੜ੍ਹੀ ਤੂੜੀ ਪਾ ਕੇ ਅਤੇ ਵਿੱਚ ਚਾਰ ਅਤੇ ਦਾਣਾ ਆਪਾਂ ਇਸ ਵੇਲੇ ਰਲਾਉਣੇ ਆ। ਅਤੇ ਅੱਜ ਕੈਮਰਾਮੈਨ ਮੇਰੇ ਮੰਮੀ ਆ, ਅਤੇ ਥੋੜ੍ਹੀ ਹਿੱਲ ਜੁਲ ਹੋਈ ਤਾਂ ਇਗਨੋਰ ਕਰਿਓ, ਕਿਉਂਕਿ ਜੀ ਉਹਨਾਂ ਨੂੰ ਇੰਨਾ ਹਿਸਾਬ ਨਹੀਂ। ਅਤੇ ਪਰ ਮੈਨੂੰ ਐਂ ਲੱਗਿਆ ਹੈ ਨਾ ਵੀ ਆਪਾਂ ਕੋਈ ਵੀਡੀਓ ਸ਼ੇਅਰ ਕਰ ਦਈਏ, ਕਈ ਦਿਨ ਹੋ ਗਏ ਬਣਾਈ ਨਹੀਂ ਸੀ। ਪਹਿਲਾਂ ਵਿਆਹ ਲਈ ਵਲੋਗ ਬਣਾਏ ਸੀ ਅਤੇ ਫਿਰ ਬਸ ਆਪਾਂ ਤੋਂ ਕੋਈ ਕੰਮ ਧੰਦੇ ਲਈ ਬਣੀ ਨਹੀਂ। ਬੇਸ਼ੱਕ ਆਪਾਂ ਹੈ ਨਾ ਤੁਹਾਨੂੰ ਦੱਸਿਆ ਪਹਿਲਾਂ ਵੀ ਆਪਾਂ ਆਪ ਹੀ ਕੰਮ ਕਰਕੇ ਜਾਂਦੇ ਸੀ, ਹੁਣ ਸ਼ਾਮ ਨੂੰ ਥੋੜ੍ਹਾ ਲੇਟ ਹੋ ਜਾਂਦੇ ਸੀ, ਉਦੋਂ ਵੀ ਮੇਰੀ ਦਰਾਣੀ ਅਤੇ ਮੇਰੀ ਭੈਣ ਕੱਖ ਵੀ ਪਾ ਦਿੰਦੀਆਂ ਸੀ ਅਤੇ ਧਾਰਾਂ ਵੀ ਚੋ ਲੈਂਦੀਆਂ ਸੀ, ਇੰਨੀ ਮੈਨੂੰ ਹੈਲਪ ਜ਼ਰੂਰ ਹੋ ਜਾਂਦੀ ਸੀ। ਬਸ ਪਸ਼ੂ ਪਸ਼ੂ ਆਪਾਂ ਆ ਕੇ ਬੰਨ੍ਹ ਲੈਂਦੇ ਸੀ। ਅਤੇ ਇੱਥੇ ਆਪਾਂ ਇਹ ਚੱਕਦੇ ਥੋੜ੍ਹੇ ਥੋੜ੍ਹੇ ਬੈੜ ਨੂੰ ਕੱਖ ਆਪਾਂ ਉਹਨੂੰ ਪਾ ਦਿੰਦੇ ਹੁੰਦੇ ਵੀ ਆਪਾਂ ਬਾਹਲੇ ਜੇ ਹੈ ਨਾ ਵੀ ਵੱਧ ਕੱਖਾਂ 'ਚ ਪਾ ਦਈਏ ਤਾਂ ਉਹ ਵੀ ਹਾਲ ਬਰਾਨ ਬਾਹਲੇ ਕਰਦੀਆਂ ਨੇ, ਡੋਲ੍ਹ ਦਿੰਦੀਆਂ। ਅਤੇ ਆਪਾਂ ਸਾਰਿਆਂ ਨੂੰ ਥੋੜ੍ਹੇ ਪਾਉਣੇ ਹੁੰਦੇ ਹਾਂ। ਹੁਣ ਇਹਨਾਂ 'ਚੋਂ ਸਾਰਿਆਂ 'ਚੋਂ ਥੋੜ੍ਹੇ ਥੋੜ੍ਹੇ ਚੱਕ ਕੇ ਅੰਦਰ ਬੈਠ ਨੂੰ ਪਾ ਦਾਂਗੇ।
ਅਤੇ ਕਲੀਨਿੰਗ ਆਪਾਂ ਕਰ ਦਿੰਦੇ ਹਾਂ ਸ਼ਾਮ ਨੂੰ। ਨਹੀਂ ਹੁਣ ਮੈਨੂੰ ਦੂਹਰੀ ਵਾਰ ਧੋਣਾ ਪਊਗਾ ਥਾਂ, ਜਦੋਂ ਹੈ ਨਾ ਵੀ ਨੌ ਦਸ ਵਜੇ ਵੀ ਆਪਾਂ ਇੱਥੋਂ ਮੱਝਾਂ ਨਵਾਈਆਂ। ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਉਹ ਪੁੱਛਦੇ ਸੀ ਵੀ ਭੈਣੇ ਹੁਣ ਤੁਸੀਂ ਡੇਲੀ ਮੱਝਾਂ ਨਵਾਉਂਦੇ ਹੋ? ਪਹਿਲਾਂ ਵੀਰੇ ਆਪਾਂ ਹੈ ਨਾ ਹਟ ਗਏ ਸੀਗੇ, ਜਦੋਂ ਧੂੰਏਂ ਕਰਕੇ ਧੁੰਦਾਂ ਜਿਹੀਆਂ ਨਹੀਂ ਵੱਧ ਪੈਣ ਲੱਗ ਗਈਆਂ ਸੀ, ਧੁੱਪ ਨਹੀਂ ਨਿਕਲਦੀ ਸੀ, ਫਿਰ ਆਪਾਂ ਗੈਪ ਵੀ ਪਾ ਦਿੰਦੇ ਤੇ ਚੱਲ ਇੱਕ ਦਿਨ ਦਾ। ਹੁਣ ਦੁਬਾਰੇ ਜਦੋਂ ਧੁੱਪ ਨਿਕਲਣ ਲੱਗ ਗਈ ਅਤੇ ਹੁਣ ਆਪਾਂ ਜਦੋਂ ਇੱਥੋਂ ਨੌ ਦਸ ਵਜੇ ਹੈ ਨਾ ਥਾਂ ਧੋ ਦਾਂਗੇ ਨੇ ਅਤੇ ਉਦੋਂ ਮੱਝਾਂ ਨਵਾ ਦਾਂਗੇ, ਕਿਉਂਕਿ ਫਿਰ ਹੌਂਕਣ ਲੱਗ ਜਾਂਦੀਆਂ ਨੇ, ਨਾ ਬਾਹਲੀ ਗਰਮੀ ਵੀ ਨਹੀਂ ਝੱਲਦੀਆਂ। ਅਤੇ ਉਹ ਤਾਂ ਕਰਕੇ ਥੋੜ੍ਹਾ ਜਿਹਾ ਡਰ ਰਹਿੰਦਾ ਹੈ ਨਾ ਵੀ ਹੌਂਕਦੀਆਂ ਜਦੋਂ ਵੀ ਇੱਕ ਜਿਹੜੇ ਮਹੀਨੇ ਮਹੀਨੇ ਦੇ ਗੱਭਣਾਂ ਆ, ਉਹ ਤਾਂ ਕਰਕੇ ਵੀ ਇੰਨਾ ਕੋਈ ਡਰ ਤਾਂ ਹੈ ਨਹੀਂ ਖੈਰ ਵੀ ਕਿਹੜਾ ਬਾਹਲੀ ਗਰਮੀ ਆ, ਪਰ ਮੈਨੂੰ ਡਰ ਲੱਗਦਾ। ਅਤੇ ਆਪਾਂ ਨਵਾ ਦਿੰਦੇ ਹੁੰਦੇ ਹਾਂ, ਫਿਰ ਉਹ ਸਾਰਾ ਦਿਨ ਵਧੀਆ ਬੈਠ, ਕਿਉਂਕਿ ਇੱਥੇ ਬੈਠੀਆਂ ਹੁੰਦੀਆਂ ਨੇ ਬਾਹਰ, ਜਿਹੜਾ ਬਾਹਲਾ ਥਾਂ ਹੈ ਨਾ, ਫਿਰ ਇੱਥੇ ਹੀ ਵਿਚਾਰੀਆਂ ਰਹਿੰਦੀਆਂ। ਅਤੇ ਆਪਾਂ ਨਵਾ ਦਿੰਦੇ ਹਾਂ ਅਤੇ ਉਹ ਸਾਰਾ ਦਿਨ ਇੱਥੇ ਬੈਠੀਆਂ ਰਹਿੰਦੀਆਂ। ਮੱਖ ਵਾਲੀ ਦਵਾਈ ਛਿੜਕ ਦਿੰਦੇ ਹਾਂ। ਮੱਖ ਖੈਰ ਹੈ ਨਹੀਂ ਪਸ਼ੂਆਂ ਦੇ ਇੰਨੀ, ਪਹਿਲਾਂ ਬਹੁਤ ਹੋ ਗਈ ਸੀਗੀ ਅਤੇ ਉਹਦੇ ਨਾਲ ਵੀ ਦੁੱਧ ਵੀ ਘੱਟ ਗਈਆਂ ਸੀਗੀਆਂ ਵੀ, ਕਿਉਂਕਿ ਭੁੱਲ ਜਾਂਦੇ ਦਵਾਈ ਛਿੜਕਣੀ ਮੱਖ ਵਾਲੀ। ਅਤੇ ਹੁਣ ਆਪਾਂ ਮੈਂ ਡੇਲੀ ਹੀ ਛਿੜਕ ਦਿੰਦੀ ਹੁੰਦੀ ਜਦੋਂ ਨਵਾਉਣੀ ਆ, ਥਾਂ ਧੋਣੀ ਇੱਥੋਂ, ਅਤੇ ਫਿਰ ਉਹ ਇੰਨੀ ਹੁਣ ਹੁੰਦੀ ਨਹੀਂ। ਅਤੇ ਆਪਾਂ ਪਾਈ ਜਾਂਦੀ ਸੀ ਸੂਣ ਵਾਲੀ ਮੱਝ ਦੀ ਫੀਡ, ਉਹਦੀ ਵੀ ਫੀਡ ਮੁੱਕ ਚੱਲੀ। ਜਿਹੜਾ ਕਾਰਗਿਲ ਦਾ ਗੱਟਾ ਆਪਾਂ ਲਿਆਂਦਾ ਸੀ, ਤੁਹਾਨੂੰ ਦੱਸਿਆ ਸੀਗਾ ਵੀ ਜੇ ਪਸ਼ੂ ਖਾਂਦੇ ਆ ਤਾਂ ਹੈ ਨਾ ਪਾ ਦਿਓ। ਸਾਡੀ ਨੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਨਹੀਂ ਖਾਧੀ ਫੀਡ, ਵੀ ਸਮੈਲ ਜਿਹੀ ਆਉਂਦੀ ਸੀ ਉਹ 'ਚੋਂ, ਅਤੇ ਫਿਰ ਵਧੀਆ ਖਾਣ ਲੱਗ ਗਈ ਸੀ ਅਤੇ ਹੁਣ ਆਪਾਂ ਮੁਕਾ ਤੀ। ਅਤੇ ਅੰਦਰ ਆਪਾਂ ਨੇ ਛੱਡ ਲਿਆ ਸੀ ਹੁਣ ਬੱਲਬ, ਕਿਉਂਕਿ ਅੰਦਰ ਚੂੰਗਾਂ ਹੀ ਬਾਹਲੀਆਂ ਫਿਰਦੀਆਂ ਹੁੰਦੀਆਂ, ਫਿਰ ਮੈਨੂੰ ਬਹੁਤ ਡਰ ਲੱਗਦਾ ਉਹਨਾਂ ਤੋਂ। ਮੈਨੂੰ ਖੜਕਾ ਜਿਹਾ ਲੱਗਿਆ ਹੋਇਆ ਅਤੇ ਫਿਰ ਤਾਂ ਕਰਕੇ ਆਪਾਂ ਨੇ ਬੱਲਬ ਛੱਡ ਲਿਆ। ਅਤੇ ਬਸ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਾ ਦਾਂਗੇ ਦਾਣਾ ਇੱਥੇ, ਅਤੇ ਫਿਰ ਇੱਕ ਇੱਕ ਕਰਕੇ ਬੰਨ੍ਹ ਦਾਂਗੇ। ਅਤੇ ਐਂ ਵੀ ਕੰਮ ਬਹੁਤ ਹੋ ਜਾਂਦੇ ਸਵੇਰੇ। ਮੰਮੀ ਮੇਰੇ ਵਿਚਾਰੇ ਕਦੇ ਕਿੱਧਰ ਨੂੰ ਕੈਮਰਾ ਘੁਮਾ ਦਿੰਦੇ, ਕਦੇ ਕਿੱਧਰ ਨੂੰ। ਚਲੋ, ਅਤੇ ਸ਼ੋਲ ਵੀ ਮੈਂ ਮੰਮੀ ਵਾਲਾ ਲਈ ਫਿਰਦੀ ਐ ਅਤੇ ਟੋਪੀ ਲਈ ਫਿਰਦੀ ਹਾਂ ਬੱਚਿਆਂ ਲਈ, ਕਿਉਂਕਿ ਆਪਦਾ ਹਜੇ ਕੋਈ ਜੁੱਲੀ ਬਿਸਤਰਾ ਮੈਨੂੰ ਨਹੀਂ ਥਿਆਇਆ ਵੀ ਕਿੱਥੇ ਸਿੱਟਿਆ। ਹੌਲੀ ਹੌਲੀ ਕੱਢਾਂਗੇ ਜੀ ਸਰਦੀਆਂ ਦੇ ਕੱਪੜੇ, ਕਿਉਂਕਿ ਜਦੋਂ ਧੁੰਦਾਂ ਆਈਆਂ ਵੇਲੇ ਵੀ ਇੰਨੀ ਉਹ ਹੁੰਦਾ ਨਹੀਂ ਸੀਗਾ, ਥੋੜ੍ਹਾ ਕੁ ਚਿਰ ਠੰਡ ਲੱਗਦੀ ਆ। ਹੁਣ ਵੀ ਹੁਣ ਤਾਂ ਬਸ ਮੈਂ ਥੋੜ੍ਹਾ ਚਿਰ ਹੀ ਲੈਂਦੀ ਹੁੰਦੀ ਹਾਂ ਸ਼ੋਲ ਸ਼ੂਲ, ਫਿਰ ਗਰਮੈਸ਼ ਆਉਣ ਲੱਗ ਜਾਂਦੀ ਆ ਕੰਮ ਕਰਦਿਆਂ ਨੂੰ। ਕੇਰਾਂ ਵੀ ਜਦੋਂ ਉੱਠਦੇ ਹਾਂ ਉਦੋਂ ਥੋੜ੍ਹੀ ਠੰਡ ਲੱਗਦੀ ਆ। ਅਤੇ ਆਪਾਂ ਉੱਤੇ ਥੋੜ੍ਹਾ ਥੋੜ੍ਹਾ ਦਾਣਾ ਭੁੱਕ ਦਾਂਗੇ ਇਹਨਾਂ ਨੂੰ, ਇੰਨੇ ਨਾਲ ਖਾ ਲੈਂਦੀਆਂ। ਜਦੋਂ ਉੱਤੇ ਨਾ ਚਿੱਟਾ ਦਾਣਾ ਦਿੰਦਾ ਇਹਨਾਂ ਨੂੰ ਕਣਕ ਦਾ, ਉਹਦੇ ਨਾਲ ਵਧੀਆ ਖਾਈ ਜਾਂਦੀਆਂ। ਜਿਹੜੀ ਫੀਡ ਲਾਉਂਦੇ ਆ ਉਹ ਫਿਰ ਵਿੱਚ ਹੀ ਇਹਨਾਂ ਨੂੰ ਦਿਸਦੀ ਨਹੀਂ ਗੀ, ਜਦੋਂ ਵਿੱਚ ਨਾਲ ਦੀ ਹੋ ਜਾਂਦੀ ਹੈਗੀ, ਫਿਰ ਉਹ ਕਰਦੀਆਂ ਇੰਨੇ ਨਾਲ ਆ ਕੇ ਵੀ ਵਧੀਆ ਲੱਗ ਜਾਂਦੀਆਂ ਕੱਖਾਂ 'ਤੇ। ਤੰਗ ਤਾਂ ਖੈਰ ਬਹੁਤ ਕਰਦੀਆਂ ਝੋਟੀਆਂ ਝੂਟੀਆਂ ਜਿਹੀਆਂ, ਖਿੱਚ ਖਿੱਚ ਕੇ ਲੈ ਜਾਂਦੀਆਂ ਨੇ।
ਤੇ ਆਪਾਂ ਤਾਂ ਕਰਕੇ ਥੋੜ੍ਹਾ ਥੋੜ੍ਹਾ ਦਾਣਾ ਭੁੱਕਤਾ, ਪਹਿਲਾਂ ਦੂਸਰੀ ਫੀਡਰ ਲਾਤੀ ਸੀ, ਹੁਣ ਬੰਨ੍ਹ ਦਾਂਗੇ ਇਹਨਾਂ ਨੂੰ। ਅਤੇ ਪਲੀਜ਼ ਸਾਰੇ ਜਾਣੇ ਦੇਖਿਆ ਕਰੋ ਨਾ ਵੀਡੀਓ, ਆਪਣੇ ਜੋੜਨ ਵਾਲਾ ਤਾਂ ਕੋਈ ਪੰਜ ਹਜ਼ਾਰ ਬੰਦਾ, ਸਬਸਕ੍ਰਾਈਬਰ ਪੰਜ ਹਜ਼ਾਰ ਹੋਣ ਵਾਲੇ ਆਪਣੇ, ਪਰ ਵੀਡੀਓ ਅੱਧ ਵੀ ਨਹੀਂ ਦਿੰਦੇ। ਪਲੀਜ਼ ਸਾਰੇ ਜਾਣੇ ਦੇਖਿਆ ਕਰੋ। ਅਤੇ ਇੱਥੇ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋਣ ਵਾਲਾ ਸੀਗਾ, ਪੌਣੇ ਕੁ ਪੰਜ ਹੀ ਹੋ ਜਾਂਦੇ ਜਦੋਂ ਨੂੰ ਮੈਂ ਪਸ਼ੂ ਬੰਨ੍ਹ ਕੇ ਹਟਦੀ ਹਾਂ। ਫਿਰ ਉਦੋਂ ਮਗਰੋਂ ਗੋਹਾ ਸਿੱਟਣ ਲੱਗ ਜਾਂਦੇ ਹਾਂ, ਬਸ ਫਿਰ ਪੰਜ ਕੁ ਵੱਜ ਜਾਂਦੇ ਆ, ਫਿਰ ਧਾਰਾਂ ਚੋ ਲੈਂਦੇ ਹਾਂ। ਚਲੋ ਹੁਣ ਮੈਨੂੰ ਕਹਿੰਦੇ ਆ ਵੀ ਤੂੰ ਲੇਟ ਉੱਠ ਖੜ੍ਹਿਆ ਕਰ, ਵੀ ਹੁਣ ਤਾਂ ਸਰਦੀਆਂ ਆ ਗਈਆਂ, ਪਰ ਹੈ ਨਾ ਜਿਹੜੇ ਟਾਈਮ 'ਤੇ ਆਪਾਂ ਰੈਗੂਲਰ ਹੀ ਉੱਠਦੇ ਹਾਂ ਅਤੇ ਉਹ ਆਟੋਮੈਟਿਕ ਹੀ ਜਾਗ ਆ ਜਾਂਦੀ ਆ। ਅੱਜ ਮੇਰਾ ਅਲਾਰਮ ਵੀ ਨਹੀਂ ਬੋਲਿਆ ਸੀ ਅਤੇ ਫਿਰ ਮੈਨੂੰ ਉਹਦੀ ਜਾਗ ਆ ਗਈ। ਉਹ ਅਲਾਰਮ ਵੀ ਰਾਤ ਮੈਥੋਂ ਭੁਲੇਖੇ ਨਾਲ ਬੰਦ ਹੋ ਗਿਆ, ਪੰਜ ਕੁ ਮਿੰਟ ਥੋੜ੍ਹਾ ਜਿਹਾ ਲੇਟ ਹੋ ਗਈ ਸੀ ਮੈਂ। ਅਤੇ ਇਹ ਹੈਗੀ ਆਪਣੀ ਮੱਝ ਸੂਣ ਵਾਲੀ, ਇਹਦੇ ਰਹਿ ਗਏ ਅੱਠ ਕੁ ਦਿਨ ਬਾਕੀ ਆ। ਕਰਮ ਵਾਲੀ ਦੇ ਪਹਿਲਾਂ ਤਾਂ ਇਹਨੇ ਤਿੰਨ ਕੱਟੀਆਂ ਦਿੱਤੀਆਂ, ਦੋ ਸੂਏ ਸੂਈ ਵੀ ਸੀਗੀ ਕਿਸੇ ਕੋਲ, ਉਹਨਾਂ ਕੋਲ ਵੀ ਕੱਟੀਆਂ ਸੀ, ਤੀਜੇ ਸੂਏ ਆਪਾਂ ਨੇ ਲੈ ਕੇ ਆਂਦੀ ਸੀ। ਅਤੇ ਹੁਣ ਦੇਖੋ ਕੀ ਦੇਊਗੀ, ਹੁਣ ਚੌਥੇ ਸੂਏ ਸੂਣ ਵਾਲੀ ਹੈ ਵਿਚਾਰੀ, ਇਹਦੇ ਦਿਨ ਰਹਿ ਗਏ ਹੁਣ ਥੋੜ੍ਹੇ।
ਚਲੋ ਜੀ, ਪਸ਼ੂ ਆਪਾਂ ਨੇ ਬੰਨ੍ਹ ਤੇ ਕੱਖਾਂ ਤੇ, ਦੇਖੋ ਸਾਰੀਆਂ ਖੜੀਆਂ। ਫਿਰ ਫਿਰ ਉਹ ਜਿਹਾ ਥਾਂ ਕਰ ਦਿੰਦੀਆਂ ਪੈਰਾਂ ਨਾਲ। ਅੱਗੇ ਮੈਨੂੰ ਕਹਿੰਦੇ ਚੱਕ ਕੇ ਲੈ ਜਾ ਕਰ ਚੰਗਾ। ਤੇ ਇੱਥੇ ਖਿੱਚਣ ਲੱਗੇ ਸੀ ਮੰਮੀ ਗੋਹਾ, ਕਿਉਂਕਿ ਮੈਂ ਕੱਟੇ ਬੰਨਣ ਲੱਗ ਗਈ ਸੀ। ਫਿਰ ਉਹ ਮੰਮੀ ਕਹਿੰਦੇ ਚੱਲ ਮੈਂ ਇਕੱਠਾ ਕਰ ਦਿੰਦੀ ਹਾਂ ਗੋਹਾ। ਤੇ ਫਿਰ ਆਪਾਂ ਵੀਡੀਓ ਬਣਾਉਣ ਲੱਗ ਗਏ। ਮੈਂ ਕਿਹਾ ਮੰਮੀ ਨੂੰ ਵੀ ਵੀਡੀਓ 'ਚ ਲੈ ਕੇ ਆਈਏ। ਤੇ ਉਹ ਹਜੇ ਮੱਝ ਥੱਲੇ ਇੱਕ ਥੱਲੇ ਹੈ ਨਹੀਂ ਗਾ ਮੈਟ। ਤੇ ਚਲੋ ਜੀ, ਆਪਾਂ ਹੁਣ ਗੋਹਾ ਇਕੱਠਾ ਕਰਕੇ ਸਿੱਟ ਲਈਏ। ਦੇਖੋ, ਬਹੁਤ ਹਨੇਰਾ ਪਿਆ ਹਜੇ। ਫਿਰ ਆਪਣੇ ਯਾਦ ਆ ਗਿਆ ਵੀ ਲਾਈਟਾਂ ਬੰਦ ਕਰ ਦਈਏ, ਬਿੱਲ ਬਾਹਲਾ ਆ ਜਾਊਗਾ। ਚਲੋ ਕਰੀਏ ਲਾਈਟਾਂ ਬੰਦ। ਤੇ ਇਹ ਪਏ ਨੇ ਜੀ ਆਪਣੇ ਔਲੇ, ਇਹ ਥੋੜ੍ਹੇ ਜਿਹੇ ਦਾਗਾਂ ਵਾਲੇ ਹੋ ਗਏ। ਆ ਟੱਬ ਪੂਰਾ ਭਰਿਆ ਵਾ ਸੀ।
ਚਲੋ ਜੀ, ਆਪਾਂ ਹੁਣ ਚੋ ਲਈਏ ਧਾਰਾਂ। ਉਹ ਦੂਸਰੀ ਮੱਝ ਦੀ ਧਾਰ ਆਪਾਂ ਚੋ ਲਈ ਤੇ ਇਹਦੀ ਚੋ ਲਈਏ। ਤੇ ਆਪਣੇ ਕੋਲੇ ਕੈਮਰਾਮੈਨ ਹੈ ਨਹੀਂ, ਨਹੀਂ ਤਾਂ ਆਪਾਂ milking ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ। ਮੈਂ ਕਿਹਾ ਜੀ ਮੰਮੀ ਉੱਥੇ ਖੜੂ, ਦੇਖੋ ਇਹ ਕਿਵੇਂ ਕਰਦੀ ਹੈ। ਫਿਰ ਇਹ ਦੋਨੇ ਝੋਟੀਆਂ ਦੇ ਮਾਰਦੀ ਆ, ਇੱਧਰਲੀ ਤੇ ਵੀ ਤੇ ਉੱਧਰਲੀ ਤੇ ਵੀ। ਮੰਮੀ ਉੱਥੇ ਖੜ ਜਾਂਦੇ ਆ। ਤੇ ਆਪਾਂ ਇੱਧਰੋਂ ਗੋਹਾ ਸਾਰਾ ਸਿੱਟ ਲਿਆ ਤੇ ਹੁਣ ਆਪਾਂ ਧੋਣੇ ਆ ਥਾਂ, ਕਿਉਂਕਿ ਫਿਰ ਹਨਾ ਦਿਨ ਛੋਟੇ ਨੇ ਤੇ ਫਿਰ ਗਿੱਲਾ ਰਹਿੰਦਾ ਨਹੀਂ ਸ਼ਾਮ ਨੂੰ। ਆਪਾਂ ਹੁਣੀ ਇਹ ਸਾਰਾ ਧੋ ਦਾਂਗੇ। ਤੇ ਆਪਣੀ ਲਾਡੋ ਸੂਣ ਵਾਲੀ, ਇਹ ਤੁਹਾਨੂੰ ਨਹੀਂ ਦਿਸ ਰਹੀ ਨਾ। ਤੇ ਚਲੋ ਜੀ, ਆਪਾਂ ਧਾਰਾਂ ਚੋ ਕੇ ਫੇਰ ਮਿਲਦੇ ਆਂ। ਇਹ ਚੌਂਕ ਰਿਹਾ ਤੇ ਹਨੇਰੇ ਚ ਦਿਸਦਾ ਵੀ ਨਹੀਂ, ਕਲੀਅਰ ਨਹੀਂ ਆ ਰਹੀ ਉੱਧਰ ਹਜੇ ਨਾ, ਬੱਲਬ ਕਰਕੇ ਵੀਡੀਓ ਕਲੀਅਰ ਆ। ਚਲੋ ਜੀ, ਫੇਰ ਮਿਲਦੇ ਆਂ ਆਪਾਂ ਧਾਰ ਚੋ ਕੇ, ਕਿਉਂਕਿ ਝੋਟੀਆਂ ਨਹੀਂ ਚੋਣ ਦਿੰਦੀਆਂ ਤੇ ਮੰਮੀ ਖੜੂਗੀ ਉੱਥੇ। ਨਹੀਂ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਦੇ, ਕਿਉਂਕਿ ਕਮੈਂਟ ਆਉਂਦੇ ਹੁੰਦੇ milking ਵੀਡੀਓ ਦੇ, ਫਿਰ ਪੰਗੇ ਲੈਂਦੀ ਆ ਦੂਜੀਆਂ ਨਾਲ। ਚਲੋ ਫੇਰ ਮਿਲਦੇ ਆ ਜੀ।
ਤੇ ਇੱਥੇ ਹੋ ਗਏ ਸੀ ਜੀ ਸਾਢੇ ਕੁ ਪੰਜ ਦਾ ਟਾਈਮ ਤੇ ਆਪਾਂ ਪਹਿਲਾਂ ਗੋਹਾ ਸਿੱਟਿਆ, ਫਿਰ ਧਾਰਾਂ ਵੀ ਚੋਲੀਆਂ ਤੇ ਹੁਣ ਆਪਾਂ ਕਰਨ ਲੱਗ ਗਏ ਸਾਫ਼ ਸਫਾਈ ਇਹ ਬਰਾਂਡੇ ਦੀ ਪਸ਼ੂਆਂ ਵਾਲੇ ਦੀ, ਕਿਉਂਕਿ ਆਪਾਂ ਸਵੇਰੇ ਹੈ ਨਾ ਨਾਲ ਦੀ ਨਾਲ ਹੀ ਧੋ ਦਿੰਦੇ ਹੁੰਦੇ ਹਾਂ ਫਰਸ਼, ਵੀ ਜਿਹੜਾ ਕੰਮ ਨਿਬੜਦਾ ਹੈ ਨਾ ਵਧੀਆ ਹੀ ਆ ਹੈ ਨਾ। ਬੱਚਿਆਂ ਦੇ ਜਾਣ ਤੋਂ ਪਹਿਲਾਂ ਫਿਰ ਉਹ ਵਾਲਾ ਕੰਮ ਵਧਾਉਂਦੇ ਆ। ਅਤੇ ਚਾਹ ਆਪਾਂ ਫਿਰ ਕਰ ਦਿੰਦੇ ਹਾਂ ਬਾਅਦ 'ਚ ਨੇ, ਚਾਹ ਧਰ ਦਿੰਦੇ ਹਾਂ ਅਤੇ ਨਾਲੇ ਆਪਾਂ ਜਿਹੜੇ ਘਰ ਲੈ ਕੇ ਜਾਂਦੇ ਆ ਦੁੱਧ, ਉਹਨਾਂ ਦਾ ਦੁੱਧ ਪਾ ਦਿੰਦੇ ਹਾਂ। ਅਤੇ ਹੁਣ ਇੱਧਰ ਹੈ ਨਾ ਕਈਆਂ ਨੂੰ ਐਂ ਵੀ ਲੱਗਦਾ ਹੋਊਗਾ ਵੀ ਇੱਧਰ ਬੈੜ ਖੜ੍ਹੀ ਆ ਨਾ, ਉਹਦੇ ਥੱਲੇ ਪਾਣੀ ਵੀ ਆਉਂਦਾ ਹੋਊ। ਨਹੀਂ ਹੈ ਨਾ ਵੀਰੇ, ਵੀ ਉਹਦੇ ਨਾ ਉਹ ਮੈਟ 'ਤੇ ਹੈਗੀ, ਦੂਸਰੀ ਸਾਈਡ ਮੈਟ ਹੈ ਨਹੀਂ ਗਾ। ਮੈਂ ਤੁਹਾਨੂੰ ਦੱਸਿਆ ਹੈ ਨਾ ਮੱਝ ਦਾ ਉਹ ਲਿਆਉਣ ਵਾਲਾ ਗਾ, ਉਹ ਤਾਂ ਕਰਕੇ ਪਾਸੇ ਦੀ ਪਾਣੀ ਲੰਘ ਜਾਂਦਾ, ਉਹ ਮੈਟ ਉਹਦਾ ਸੁੱਕਾ ਰਹਿੰਦਾ। ਇਹ ਮੈਂ ਇਹਦਾ ਮੈਟ ਉਦੋਂ ਧੋਊਂਗੀ ਜਦੋਂ ਦੂਜੀਆਂ ਮੱਝਾਂ ਨੂੰ ਨਵਾਉਂਗੀ, ਅਤੇ ਮੈਟ ਉਦੋਂ ਧੋ ਦਿੰਦੇ ਹੁੰਦੇ ਇਹਦਾ। ਅਤੇ ਚਲੋ ਜੀ, ਆਪਾਂ ਕਰ ਲਈਏ ਸਾਫ਼ ਸਫਾਈ। ਜਿਵੇਂ ਤੁਹਾਨੂੰ ਦੱਸਿਆ, ਮੈਨੂੰ ਪਸ਼ੂਆਂ ਥੱਲੇ ਹੀ ਬਸ ਇਕੱਲੀ ਸਾਫ਼ ਸਫਾਈ ਪਸੰਦ ਆ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਬਲੌਗ ਦੇ ਨਾਲ ਅਤੇ ਕਮੈਂਟ ਕਰਕੇ ਇੰਨਾ ਜ਼ਰੂਰ ਦੱਸਿਓ ਜੀ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਤੁਹਾਨੂੰ। ਅਤੇ ਪਲੀਜ਼ ਸਾਰੇ ਜਾਣੇ ਵੀਡੀਓ ਦੇਖਿਆ ਕਰੋ ਅਤੇ ਕਮੈਂਟ ਕਰਕੇ ਵੀ ਜੀ ਜ਼ਰੂਰ ਦੱਸਿਆ ਕਰੋ।
ਅਤੇ ਮਿਲਾਂਗੇ ਆਪਾਂ ਹੋਰ ਕਿਸੇ ਵਲੋਗ ਦੇ ਨਾਲ, ਸੋਹਣੇ ਜਿਹੇ ਨਾਲ। ਉਮੀਦ ਆ ਵੀ ਛੇਤੀ ਮਿਲਾਂਗੇ। ਅਤੇ ਤਦ ਤੱਕ ਦੇ ਲਈ ਆਪਣੇ ਚੈਨਲ ਦੇ ਨਾਲ ਬਣੇ ਰਹੋ ਅਤੇ ਆਪਣੀਆਂ ਵੀਡੀਓ ਦੇਖੀ ਜਾਓ, ਭਾਵੇਂ ਪੁਰਾਣੀਆਂ ਹੀ ਦੇਖੀ ਜਾਓ। ਅਤੇ ਚਲੋ ਜੀ ਫਿਰ ਹੈ ਨਾ, ਆਪਾਂ ਥਾਂ ਥੂੰ ਧੋ ਕੇ ਅਤੇ ਬਸ ਉੱਧਰ ਆਪਾਂ ਕੰਮ ਕਰੀਏ। ਬਾਏ।